ਅੱਛਾ, ਇਹ ਫਲ ਕਦ, ਕਿਹੜੇ ਮਹੀਨੇ ਦੇਗੀ ਜੀ ਇਹ ਮਿਰਚ ਜਿਹੜੀ ਹੁਣ ਤੁਸੀਂ ਕਹਿ ਰਹੇ ਹੋ?
ਇਹ ਦੇਖੋ, ਜੇ ਹੁਣ ਆਪਾਂ ਲੋਅ ਟਰਨ ਚ ਲਾਉਣੇ ਆ, ਹਾਂਜੀ, ਫਰਵਰੀ ਦੇ ਵਿੱਚ ਚੱਲ ਪੈਂਦੀ ਆ ਇਹ।
ਅੱਛਾ ਜੀ, ਫਰਵਰੀ।
ਹਾਂਜੀ, ਹਾਂਜੀ।
ਲਓ ਜੀ, ਆਹ ਪਨੀਰੀ ਹੈਗੀ ਹੈ ਜੀ ਫੁੱਲ ਗੋਭੀ ਦੀ।
ਅੱਜ ਤਰੀਕ ਕਿੰਨੀ ਹੋ ਗਈ ਆਪਣੀ?
ਅੱਜ ਹੋ ਗਈ ਜੀ 1 ਦਸੰਬਰ।
1 ਦਸੰਬਰ ਹੋ ਗਈ ਅੱਜ।
ਜੀ ਜੀ, ਹਾਂਜੀ।
1 ਦਸੰਬਰ ਦੇ ਮਹੀਨੇ ਦੀ ਵੈਰਾਈਟੀ ਹੈ ਇਹ।
ਅੱਛਾ ਜੀ।
ਰੁਸਤਮ ਵੈਰਾਈਟੀ ਹੈ ਇਹ।
ਅੱਛਾ ਜੀ।
Welcome ਦੇਵਾਂਗੇ। ਹਾਂਜੀ। 80,000 ਰੁਪਏ ਕਿਲੋ ਵਾਲੇ ਬੀਜ ਦਾ ਰੇਟ ਦਾ।
ਲਓ ਜੀ।
ਜਿਹੜਾ ਮਤਲਬ ਕਿ ਉਦੋਂ ਸਸਤਾ ਹੋਊਗਾ, ਹਾਂਜੀ, 40-50 ਹਜ਼ਾਰ ਰੁਪਏ ਕਿਲੋ ਵਾਲਾ ਬੀਜ, ਉਹਦਾ ਅਸੀਂ 80 ਰੁਪਏ ਪੱਡਾ ਦੇਵਾਂਗੇ, 70 ਰੁਪਏ ਦਾ।
ਚੱਲਦੀ ਹੈ ਵਪਾਰ।
ਮਤਲਬ ਇੰਨਾ ਕੁ ਹੈ, ਜਿਹੜਾ ਸਾਡੇ ਕੋਲੇ ਆਊਗਾ, ਹਾਂਜੀ, ਅਸੀਂ ਉਹਨੂੰ ਖੁਸ਼ ਕਰਕੇ ਤੋਰਾਂਗੇ।
ਨਹੀਂ, ਰੇਟ ਘੈਂਟ ਹੁੰਦੇ ਬਾਈ ਤੁਹਾਡੇ, ਇਹ ਤਾਂ ਗੱਲ ਮੰਨਣੀ ਪਊਗੀ। ਲਓ ਜੀ, ਇਹ ਸਾਰੇ ਤਿਆਰ ਕਰੀ ਜਾਂਦਾ ਤਿਆਰ। ਲਓ ਜੀ।
ਇਹ ਬਰੋਕਲੀ ਦੀ ਪਨੀਰੀ ਆ ਜਿਹੜੀ ਅੱਜ ਦੇ ਟਾਈਮ ਦੇ ਹਿਸਾਬ ਨਾਲ ਜਿਹੜੀ ਵੈਰਾਈਟੀ ਹੈ ਇਹ ਰਿਜ਼ਕਵਾਨ ਦੀ।
ਅੱਛਾ ਜੀ।
ਤੋਹੇ ਵੈਰਾਈਟੀ ਹੈ।
ਅੱਛਾ ਜੀ।
ਆਹ ਦੇਖੋ।
ਉਹ ਵੀ ਵੱਡਾ ਜੀ, ਹਾਂਜੀ। ਹਾਂ, ਤਕਰੀਬਨ ਇਹ ਰੈਡੀ ਨੇ, ਹਨਾ ਜੀ?
ਇਹ ਬਰੋਕਲੀ ਹੈ ਜੀ।
ਹਾਂਜੀ।
ਇਹ ਅਸੀਂ ਸੈਂਪਲ ਲਾਉਣੇ ਹੁੰਦੇ ਨੇ ਚੈੱਕ ਕਰਨ ਨੂੰ ਜੀ।
ਅੱਛਾ ਅੱਛਾ।
ਵੈਰਾਈਟੀਆਂ ਨੇ ਸੈਲਡ ਦੇ ਵਿੱਚ।
ਜੀ ਜੀ।
ਉਵੇਂ ਇਹਨੂੰ ਰੈੱਡ ਕੈਬੇਜ ਨੂੰ ਖਾਂਦੇ ਨੇ।
ਅੱਛਾ ਅੱਛਾ, ਆਹ ਦੇਖੋ, ਇਹ ਜਾਮਣੀ ਜਿਹੀ ਹੁੰਦੀ ਹੈ ਨਾ?
ਜਾਮਣੀ ਜਿਹੇ ਰੰਗ ਦੀ, ਹਾਂ ਜੀ। ਜਦੋਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਅੱਜ ਦੀ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ, ਹਰੇਕ ਵੀਡੀਓ ਦੇ ਵਿੱਚ ਆਪਾਂ ਅਲੱਗ-ਅਲੱਗ ਤਰ੍ਹਾਂ ਦੀ ਤੁਹਾਡੇ ਲਈ ਇਨਫੋਰਮੇਸ਼ਨ ਲੈ ਕੇ ਆਉਂਦੇ ਹਾਂ ਤੇ ਅੱਜ ਆਪਾਂ ਆਏ ਹਾਂ ਇੱਕ ਇਹੋ ਜਿਹੇ ਫਾਰਮ ਤੇ ਜਿੱਥੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਪਨੀਰੀਆਂ, ਜਿਹੜਾ ਕਿ ਹੁਣ ਆਪਣੇ ਜਿਹੜੀ ਵੀ ਆਪਾਂ ਸਬਜ਼ੀਆਂ ਬੀਜਣੀਆਂ, ਉਹਨਾਂ ਦੀਆਂ ਪਨੀਰੀਆਂ ਜਿੱਥੇ ਮਿਲਦੀਆਂ ਨੇ, ਉੱਥੇ ਲੈ ਕੇ ਆਏ ਹਾਂ ਤੇ ਬਾਈ ਜੀ ਮੇਰੇ ਨਾਲ ਪੂਰੀ ਗੱਲਬਾਤ ਕਰਨਗੇ ਤੇ ਮੈਨੂੰ ਦੱਸਣਗੇ ਕਿਹੜੀਆਂ-ਕਿਹੜੀਆਂ ਪਨੀਰੀਆਂ ਇਹਨਾਂ ਕੋਲ ਇਸ ਟਾਈਮ ਅਵੇਲੇਬਲ ਨੇ ਤੇ ਕੀ ਪ੍ਰਾਈਸ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ, ਕਿਰਪਾ ਜੀ, ਕਿਰਪਾ।
ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ।
ਤੁਸੀਂ ਸਾਡੇ ਫਾਰਮ ਤੇ ਆਏ।
ਹਾਂਜੀ ਹਾਂਜੀ, ਆਪਣਾ ਫਰਜ਼ ਹੈ ਜੀ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ, ਹਨਾ, ਵਧੀਆ ਵਧੀਆ ਚੀਜ਼ਾਂ ਜਿਹੜੀਆਂ ਉਹਨਾਂ ਦੇ ਮਤਲਬ ਦੀਆਂ ਵਾਕਫ ਕਰਾਉਣਾ, ਹਨਾ ਜੀ। ਤੁਸੀਂ ਪਹਿਲਾਂ ਵੀ ਤੁਹਾਡੀਆਂ ਵੀਡੀਓ ਆਪਾਂ ਪਾਈਆਂ।
ਹਾਂ, ਪਹਿਲਾਂ ਆਪਾਂ ਪਿਛਲੀ ਵਾਰੀ ਟਮਾਟਰਾਂ ਦੀ ਪਾਈ ਸੀ।
ਹਾਂਜੀ, ਵਧੀਆ ਲੱਗਿਆ ਸੀ ਸਾਰਿਆਂ ਨੂੰ ਜੀ।
ਆਪਣੇ ਆਪਣਾ ਅਪ੍ਰੈਲ ਦੇ ਮਹੀਨੇ ਦੇ ਵਿੱਚ।
ਹਾਂਜੀ, ਬਿਲਕੁਲ ਜੀ। ਤੇ ਕਰ ਦਿਓ ਵੀਰ ਜੀ ਸ਼ੁਰੂ, ਕਿਹੜੀ ਤੁਸੀਂ ਪਨੀਰੀ ਤੋਂ ਸਟਾਰਟ ਕਰੋਗੇ? ਜਿਵੇਂ ਆਹ ਹੁਣ ਮਿਰਚਾਂ ਦੀ ਹੈ ਜੀ, ਆਹ ਕਿਹੜੀ ਹੈ?
ਹਾਂਜੀ, ਇਹ ਮਿਰਚਾਂ ਦੀ ਪਨੀਰੀ ਹੈ ਆਪਣੀ, ਜਿਵੇਂ ਹੁਣ ਜਿਹੜੀ ਹੁਣ ਲੱਗ ਰਹੀ ਹੈ ਲੋਅ ਟਰਨ ਦੇ ਵਿੱਚ।
ਅੱਛਾ ਜੀ।
ਸਰੀਆ ਗੱਡ ਕੇ ਬੰਦੇ ਲੋਅ ਟਰਨ ਦੇ ਵਿੱਚ ਲਾਉਂਦੇ ਨੇ, ਉੱਪਰ ਕਾਗਜ਼ ਪਾਉਂਦੇ ਨੇ, ਪੋਲੀਥੀਨ ਪਾਉਂਦੇ ਨੇ।
ਅੱਛਾ, ਇਹ ਪੋਲੀਥੀਨ ਚ ਸਟਾਰਟ ਚੱਲਦੀ ਹੈ ਜਿਹੜੀ ਇਹ ਵਾਲੀ ਕਹਿੰਦੇ ਤੁਸੀਂ?
ਹਾਂਜੀ, ਜਿਹੜੀ ਇਹ ਅੱਜ ਕੱਲ੍ਹ ਦਾ ਹੁਣ ਠੰਡਾਂ ਦਾ ਮੌਸਮ ਹੈ।
ਜੀ ਜੀ, ਹਾਂਜੀ।
ਇਹ ਲੋਅ ਟਰਨ 'ਚ ਹੀ ਚੱਲੂਗਾ।
ਅੱਛਾ ਅੱਛਾ ਜੀ।
ਫਰਵਰੀ ਦੇ ਮਹੀਨੇ ਤੱਕ।
ਅੱਛਾ ਅੱਛਾ।
ਫਰਵਰੀ ਦੇ ਮਹੀਨੇ ਤੋਂ ਬਾਅਦ ਲਾਸਟ ਦੇ ਵਿੱਚ ਫਿਰ ਲਹਿਣ ਲੱਗ ਜਾਂਦਾ ਹੁੰਦਾ ਲੋਅ ਟਰਨ ਵਾਲਾ।
ਅੱਛਾ।
ਜਿਹੜਾ ਕਾਗਜ਼ ਹੁੰਦਾ ਉੱਪਰੋਂ ਫਿਰ ਲਾਹਣ ਲੱਗ ਜਾਂਦੇ ਹੁੰਦੇ ਨੇ।
ਅੱਛਾ, ਇਹ ਫਲ ਕਦ, ਕਿਹੜੇ ਮਹੀਨੇ ਦੇਗੀ ਜੀ ਇਹ ਮਿਰਚ ਜਿਹੜੀ ਹੁਣ ਤੁਸੀਂ ਕਹਿ ਰਹੇ ਹੋ?
ਇਹ ਦੇਖੋ, ਜੇ ਹੁਣ ਆਪਾਂ ਲੋਅ ਟਰਨ ਚ ਲਾਉਣੇ ਆ, ਹਾਂਜੀ, ਫਰਵਰੀ ਦੇ ਵਿੱਚ ਚੱਲ ਪੈਂਦੀ ਹੈ ਇਹ।
ਅੱਛਾ ਜੀ, ਫਰਵਰੀ ਦੇ ਮਹੀਨੇ 'ਚ।
ਫਰਵਰੀ ਮਾਰਚ 'ਚ ਜ਼ੋਰ ਪੈਣ ਲੱਗ ਜਾਂਦਾ ਹੁੰਦਾ ਇਹਨਾਂ ਦਾ।
ਜੀ ਜੀ।
ਜਦੋਂ ਆਪਾਂ ਮੌਸਮ ਖੁੱਲਣ ਤੋਂ ਬਾਅਦ, ਫਰਵਰੀ ਦੇ ਮਹੀਨੇ ਤੋਂ ਬਾਅਦ, ਮਾਰਚ ਦੇ ਮਹੀਨੇ 'ਚ ਮੌਸਮ ਖੁੱਲਣ ਤੋਂ ਬਾਅਦ ਲਾਉਣੇ ਆ, ਉਹ ਫਿਰ ਲੇਟ ਚੱਲਦੀ ਹੁੰਦੀ ਆ।
ਜੀ ਜੀ। ਠੀਕ ਹੈ ਜੀ।
ਇਹੀ ਫਾਇਦਾ ਹੁੰਦਾ ਲੋਅ ਟਰਨ ਲਾਉਣ ਦਾ।
ਹਾਂਜੀ।
ਵੀ ਆਪਾਂ ਅਗੇਤੀ ਫਸਲ ਦਾ ਮੁਨਾਫਾ ਕਮਾ ਜਾਂਦੇ ਹੁੰਦੇ ਆ ਥੋੜ੍ਹੀ
ਵੀਰੇ, ਫਾਇਦਾ ਹੀ ਫਾਇਦਾ ਜੀ। ਆਪਾਂ ਵੇਖੀਏ ਨਾ ਅਗੇਤੀਆਂ ਫਸਲਾਂ ਦੇ ਵਿੱਚ ਜਾਂ ਬਾਹਲੀਆਂ ਪਛੇਤੀਆਂ ਦੇ ਵਿੱਚ।
ਜਾਂ ਪਛੇਤੀ ਦੇ ਵਿੱਚ।
ਜਾਂ ਬਾਹਲੀ ਪਛੇਤੀ ਜਿਹੜੀ ਆਪਾਂ ਫਿਰ ਆਪਾਂ ਨਾਲ ਲਾਉਣੀ ਆ ਦੂਜੇ ਜ਼ਿਮੀਂਦਾਰ ਭਰਾਵਾਂ ਦੇ ਜਾਂ ਲੋਕਾਂ ਦੇ, ਚਲੋ ਆਪਾਂ ਥੋੜ੍ਹੀ ਬਹੁਤ ਨਾਲ ਵੀ ਚਾਹੀਦੀ ਹੈ, ਪਰ ਜ਼ਿਆਦਾ ਮੈਂ ਕਹਿੰਦਾ ਅਗੇਤ ਪਛੇਤ ਹੋਵੇ, ਸੋ ਸਾਰਿਆਂ ਨੂੰ ਬੈਨੀਫਿਟ ਹੋ ਜਾਂਦਾ, ਹੈ ਨਾ?
ਦੇਖੋ, ਇਹੀ ਚੀਜ਼ ਹੈ ਨਾ, ਮਾਰਕੀਟ ਦੇ ਵਿੱਚ ਜਿਹੜੀ ਚੀਜ਼ ਘੱਟ ਆ ਰਹੀ ਹੈ, ਹਾਂਜੀ, ਉਹਦਾ ਰੇਟ ਤੁਹਾਨੂੰ ਵੱਧ ਮਿਲਣਾ ਆ।
ਵੱਧ ਮਿਲਣ ਲੱਗ
ਜਿਹੜੀ ਚੀਜ਼ ਜ਼ਿਆਦਾ ਆ ਗਈ ਮੰਡੀ ਦੇ ਵਿੱਚ, ਉਹਦਾ ਤੁਹਾਨੂੰ ਆਪੇ ਘੱਟ ਮਿਲਣਾ ਆਟੋਮੈਟਿਕਲੀ।
ਬਿਲਕੁਲ ਜੀ।
ਫਿਰ ਆਹ ਦੇਖੋ, ਇੱਧਰ ਆ ਗਈ ਆ ਫੁੱਲ ਗੋਭੀ ਦੀ ਪਨੀਰੀ।
ਅੱਛਾ ਜੀ, ਆਹ ਫੁੱਲ ਗੋਭੀ ਦੀ ਹੈ ਜੀ?
ਹਾਂਜੀ, ਹਾਂਜੀ।
ਲਓ ਜੀ, ਆਹ ਪਨੀਰੀ ਹੈਗੀ ਹੈ ਜੀ ਫੁੱਲ ਗੋਭੀ ਦੀ।
ਅੱਜ ਤਰੀਕ ਕਿੰਨੀ ਹੋ ਗਈ ਆਪਣੀ?
ਅੱਜ ਹੋ ਗਈ ਜੀ 1 ਦਸੰਬਰ।
1 ਦਸੰਬਰ ਹੋ ਗਈ ਅੱਜ।
ਜੀ ਜੀ, ਹਾਂਜੀ।
1 ਦਸੰਬਰ ਦੇ ਮਹੀਨੇ ਦੀ ਵੈਰਾਈਟੀ ਹੈ ਇਹ।
ਅੱਛਾ ਜੀ।
ਰੁਸਤਮ ਵੈਰਾਈਟੀ ਹੈ ਇਹ।
ਅੱਛਾ ਜੀ।
Welcome company ਦੀ।
ਲਓ ਜੀ, ਇਹ ਰੁਸਤਮ ਵੈਰਾਈਟੀ ਹੈ। ਅੱਛਾ ਬਾਈ ਜੀ, ਆਪਾਂ ਤੁਹਾਡੀ ਵਿੱਚੇ ਗੱਲ ਟੋਕਦਾ, ਜਿਹੜੀ ਉਹ ਆਪਾਂ ਪਨੀਰੀ ਪਿੱਛੇ ਵੇਖੀ ਹੈ ਮਿਰਚਾਂ ਦੀ, ਕੀ ਪ੍ਰਾਈਸ ਉਹਦਾ, ਕੀ ਰੇਟ ਰਹੂਗਾ?
ਉਹਦੇ 'ਚ ਵੀਰ ਜੀ ਵੈਰਾਈਟੀਆਂ ਜਿਵੇਂ ਅਲੱਗ-ਅਲੱਗ ਵੈਰਾਈਟੀਆਂ ਨੇ।
ਜੀ ਜੀ।
ਜੇ ਮੰਨ ਕੇ ਚੱਲੋ ਤੁਸੀਂ 50 ਪੈਸੇ ਤੋਂ ਪੇਡਾ ਸ਼ੁਰੂ ਹੋ ਜਾਂਦਾ।
ਅੱਛਾ ਜੀ।
50 ਪੈਸੇ ਤੋਂ ਲੈ ਕੇ ਜੀ 1.5 ਰੁਪਏ ਤੱਕ ਰੇਟ ਆ ਉਹਨਾਂ ਦਾ।
ਅੱਛਾ, 50 ਪੈਸੇ ਤੋਂ 1.5 ਰੁਪਏ ਤੱਕ।
ਹਾਂਜੀ, ਜਿਹੜੀ ਹਰੀ ਮਿਰਚ ਦੇ ਵਿੱਚ ਹੈ।
ਠੀਕ ਹੈ, ਇਹ ਹੁਣ ਰੈਡੀ ਹੈ ਲਿਜਾਣ, ਜੇ ਕਿਸੇ ਨੇ ਲਿਜਾਣੀ ਹੋਵੇ ਤਾਂ?
ਤਿਆਰ ਆ ਜੀ, ਤਿਆਰ ਆ ਆਪਣੇ ਕੋਲ। 12 ਮਹੀਨੇ 30 ਦਿਨ ਤਿਆਰ ਰਹਿੰਦੀਆਂ ਪਨੀਰੀਆਂ।
ਠੀਕ ਹੈ ਜੀ। ਲਓ ਜੀ, ਇੱਥੇ ਸਾਰਾ ਸਾਲ ਹੀ ਤੁਹਾਨੂੰ ਪਨੀਰੀਆਂ ਮਿਲਣਗੀਆਂ। ਆਹ ਆ ਗਈ ਜੀ ਬੰਦ ਗੋਭੀ।
ਨਹੀਂ, ਫੁੱਲ ਗੋਭੀ।
ਫੁੱਲ ਗੋਭੀ, ਸੌਰੀ, ਫੁੱਲ ਗੋਭੀ ਦਾ ਜੀ। ਇਹ ਕਿੰਨੇ ਦਿਨਾਂ 'ਚ ਤਿਆਰ ਹੈ? ਵੀ ਮੈਨੂੰ ਲੱਗਦਾ 4-5 ਦਿਨਾਂ 'ਚ ਤਿਆਰ ਹੋ
ਇਹ ਤਾਂ ਤਿਆਰ ਹੈ ਜੀ ਪਨੀਰੀ, ਪਾਣੀ ਲੱਗਣ ਦੀ ਦੇਰ ਹੈ ਤਾਂ ਤਿਆਰ ਆ ਪਨੀਰੀ।
ਅੱਛਾ ਜੀ। ਲਓ ਜੀ, ਇਹ ਸਾਰਾ ਫਾਰਮ ਮੈਂ ਤੁਹਾਨੂੰ ਇੱਕ ਵਾਰੀ ਵਿਖਾ ਦਾਂ। ਇਹ ਸਾਰੀਆਂ ਪਨੀਰੀਆਂ, ਉਹ ਸਿਰੇ ਤੱਕ ਸੜਕ ਹੈ ਜੀ, ਕਾਫੀ ਮੈਨੂੰ ਲੱਗਦਾ ਵੀ ਏਕੜ ਤੋਂ ਉੱਪਰ ਥਾਂ ਜ਼ਿਆਦਾ ਹੀ ਹੋਣਾ ਜੀ ਇਹ।
ਨਹੀਂ ਜੀ, ਸਾਡਾ ਹੈਗਾ ਪਨੀਰੀਆਂ ਦਾ ਕੰਮ ਤਕਰੀਬਨ।
ਅੱਛਾ ਜੀ।
3-4 ਕਿੱਲਿਆਂ ਦੇ ਵਿੱਚ ਅਸੀਂ ਪਨੀਰੀਆਂ
ਹਾਂਜੀ, ਆਹ ਦੇਖੋ, ਦੂਰ ਤੱਕ ਮੈਂ ਜ਼ੂਮ ਕੀਤੀ ਹੈ, ਇਹ ਸਾਰੀ ਬਾਈ ਨੇ ਆਪਣੇ ਵਾਸਤੇ ਪਰਸਨਲੀ ਲਾਈ ਹੋਈ ਹੈ ਆਪ ਵੇਚਣ ਵਾਸਤੇ, ਉਹ ਵੀ ਤੁਹਾਨੂੰ ਵਿਖਾਨੇ ਆ। ਤੇ ਅੱਛਾ ਬਾਈ ਜੀ, ਇਹ ਹੁਣ ਇਹਦਾ ਕੀ ਹਿਸਾਬ ਕਿਤਾਬ ਰਹਿੰਦਾ ਜੀ ਪੇਡੇ ਦਾ, ਜਿਹੜਾ ਆਹ ਇੱਕ ਬੂਟੇ ਦਾ ਕੀ ਹਿਸਾਬ ਕਿਤਾਬ?
ਜਿਹੜੀ ਇਹ ਮਤਲਬ ਕਿ 80,000 ਰੁਪਏ ਕਿੱਲੋ ਵਾਲਾ ਬੀਜ ਹੈ ਜਿਵੇਂ, ਉਹਦਾ 1 ਰੁਪਏ ਪੇਡਾ, 1.25 ਰੁਪਏ ਪੇਡਾ ਵੇਚਦੇ ਹੁੰਦੇ ਆ ਅਸੀਂ।
ਅੱਛਾ ਜੀ। ਅੱਛਾ ਜੀ।
ਮੰਨ ਕੇ ਚੱਲੋ 1 ਰੁਪਏ ਦੇਵਾਂਗੇ ਅਸੀਂ, ਤੁਸੀਂ ਸਾਡੇ ਕੋਲੇ ਆਏ ਹੋ।
ਹਾਂਜੀ।
ਜਿਹੜੇ ਤੁਹਾਡੇ ਰਾਹੀਂ, ਥਰੂ ਰਾਹੀਂ ਬੰਦੇ ਆਉਣਗੇ, ਅਸੀਂ ਉਹਨੂੰ 1 ਰੁਪਏ ਪੇਡਾ ਦੇਵਾਂਗੇ।
ਹਾਂਜੀ।
80,000 ਰੁਪਏ ਕਿੱਲੋ ਵਾਲੇ ਬੀਜ ਦਾ ਰੇਟ ਦਾ।
ਲਓ ਜੀ।
ਜਿਹੜਾ ਮਤਲਬ ਕਿ ਉਦੋਂ ਸਸਤਾ ਹੋਊਗਾ, 40-50 ਹਜ਼ਾਰ ਰੁਪਏ ਕਿੱਲੋ ਵਾਲਾ ਬੀਜ, ਉਹਦਾ ਅਸੀਂ 80 ਪੈਸੇ ਪੇਡਾ ਦੇਵਾਂਗੇ, 70 ਪੈਸੇ ਦੇਵਾਂਗੇ।
ਹਾਂਜੀ, ਲਓ ਜੀ।
ਮਤਲਬ ਰੇਟ ਘੱਟ ਕਰਕੇ ਦੇਵਾਂਗੇ। ਸਭ ਤੋਂ ਵੱਡੀ ਗੱਲ ਆ, ਕੁਆਲਿਟੀ ਦੇ ਦਿਆਂਗੇ।
ਕੁਆਲਿਟੀ, ਬਿਲਕੁਲ ਜੀ। ਐਤਕੀਂ ਨਾ ਆਪਾਂ ਜਿਹੜੇ ਟਮਾਟਰ ਟਮੂਟਰ ਵਗੈਰਾ ਜਿਹੜੇ ਲਾਏ ਨੇ, ਜਿੱਥੋਂ ਕਿਸੇ ਵੇਲੇ ਚਲੋ ਆਪ ਵੀ ਪਨੀਰੀ ਆਪਾਂ ਬੀਜਦੇ ਆਂ, ਜਿੱਥੋਂ ਮਤਲਬ ਕਿ ਹੁਣ ਸਾਡੇ ਵੀ ਐਂ ਹੁੰਦਾ ਵੀ ਸਮ ਟਾਈਮ ਸਾਡੇ ਤੋਂ ਪਨੀਰੀ ਪੂਰੀ ਨਹੀਂ ਪੈਂਦੀ, ਫਿਰ ਇਹ ਬਾਈਆਂ ਤੋਂ ਲੈ ਜਾਈਦੀ ਟਮਾਟਰਾਂ ਦੀ ਪਨੀਰੀ, ਗੋਭੀ ਦੀ ਪਨੀਰੀ, ਹਰ ਤਰ੍ਹਾਂ ਦੀ ਮਿਲਦੀ ਇਹਨਾਂ ਤੋਂ। ਤੇ ਇਹ ਬਾਕੀ ਪ੍ਰਾਈਸ ਆਪਾਂ ਨੂੰ ਬਿਲਕੁਲ ਜਿਹੜਾ ਜਾਇਜ਼ ਲਾਉਂਦੇ ਨੇ, ਕਦੀ ਵੀ ਆਪਾਂ ਨੂੰ ਇਹੋ ਜਿਹਾ ਨਹੀਂ ਹੋਇਆ ਕਿ ਆਪਾਂ ਨੂੰ ਰੇਟ ਜਿਹੜਾ ਵੱਧ ਲਾਉਣ ਜਾਂ ਕੋਈ ਇਹੋ ਜਿਹੀ ਦਿੱਕਤ ਆਵੇ। ਸੋ ਬਾਈ ਜੀ, ਐਡਰੈਸ ਦੱਸ ਦਿਓ ਤੁਸੀਂ ਸਭ ਤੋਂ ਪਹਿਲਾਂ ਆਪਣਾ ਜੀ।
ਐਡਰੈਸ ਆਪਣਾ ਹੈਗਾ ਜੀ ਦੇਵੀਗੜ੍ਹ ਰੋਡ, ਚੀਕਾ ਰੋਡ, ਜੋੜੀਆਂ ਸੜਕਾਂ, ਕੈਂਚੀਆਂ, ਪਟਿਆਲਾ।
ਪਟਿਆਲਾ ਜੀ, ਬਿਲਕੁਲ।
ਹਾਂਜੀ।
ਤੇ ਆਹ ਪਨੀਰੀ ਕਾਹਦੀ ਆ ਗਈ ਬਾਈ ਜੀ?
ਇਹ ਪਿਆਜ਼ ਦੀ ਹੈ ਜੀ।
ਲਓ ਜੀ, ਆਹ ਪਿਆਜ਼ ਦੀ ਪਨੀਰੀ ਆ ਗਈ, ਕਰੋ ਚੈੱਕ ਤੁਸੀਂ। ਇਹ ਸਾਰਾ ਖੇਤ ਜਿਹੜਾ ਉਹ ਜਿੱਧਰ ਲੱਗੇ ਲੇਬਰ ਤੇ ਇਧਰਲੇ ਪਾਸੇ ਸਾਰਾ ਪਿਆਜ਼ ਦੀ ਪਨੀਰੀ ਪਨੀਰੀ ਆ। ਮੈਂ ਜ਼ੂਮ ਕਰਕੇ ਵਿਖਾ ਦਿੰਦਾ।
ਇਹ ਪਿਆਜ਼ ਉਹ ਪਨੀਰੀ ਹੈ ਜੀ ਜਿਹੜੀ ਆਪਣੀ ਜਨਵਰੀ ਨੂੰ ਲੋਹੜੀ ਨੂੰ ਲੱਗਦੀ ਹੁੰਦੀ ਹੈ, ਪਕਾਵਾਂ ਪਿਆਜ਼।
ਅੱਛਾ, ਪਕਾਵਾਂ ਪਿਆਜ਼ ਹੈ ਜੀ।
ਹਾਂਜੀ, ਇਹਦਾ ਗੱਠਾ ਪਕਾਵਾਂ ਬਣ ਜਾਂਦਾ ਹੁੰਦਾ, ਫਿਰ ਬੰਦਾ ਸਾਲ ਭਰ ਰੱਖ ਕੇ, 6 ਮਹੀਨੇ, 8 ਮਹੀਨੇ ਰੱਖ ਕੇ ਖਾਈ ਜਾਵੇ, ਗਲਦਾ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ ਹੁੰਦਾ।
ਇਹ ਛੇਤੀ ਪਿਆਜ਼ ਖਰਾਬ ਨਹੀਂ ਹੁੰਦਾ।
ਹਾਂਜੀ, ਇਹ ਲੋਹੜੀ ਨੂੰ ਲੱਗੂਗਾ, ਲੋਹੜੀ ਦੀ ਜਨਵਰੀ ਦੇ ਬਸ 10 ਤਰੀਕਾਂ ਤੋਂ ਸ਼ੁਰੂ ਹੋ ਜਾਏਗਾ ਲੱਗਣਾ ਜੀ ਇਹ।
ਅੱਛਾ ਅੱਛਾ ਜੀ। ਕਿਵੇਂ, ਕੀ ਪ੍ਰਾਈਸ ਰਹਿੰਦਾ ਜੀ ਇਹਦਾ?
ਇਹਦਾ ਜੀ ਉਹ ਟਾਈਮ ਦੇ ਵਿੱਚ ਪ੍ਰਾਈਸ ਪਿਛਲੇ ਸਾਲ ਦਾ ਤਾਂ ਹੈਗਾ ਸੀ ਤਕਰੀਬਨ 100 ਕੁ ਰੁਪਏ ਕਿਲੋ, 90 ਰੁਪਏ ਕਿਲੋ, 60 ਰੁਪਏ ਕਿਲੋ, 70 ਰੁਪਏ ਕਿਲੋ।
ਜੀ ਜੀ।
ਮਤਲਬ ਆਏਂ ਰੇਟ ਚੜ੍ਹਦੇ ਉੱਪਰਦੇ ਰਹਿੰਦੇ ਹੁੰਦੇ ਨੇ।
10-20 ਉੱਪਰ ਥੱਲੇ ਹੁੰਦਾ ਰਹਿੰਦਾ ਹੈ।
ਹਾਂ ਜੀ ਹਾਂ, ਬਸ ਬਸ।
ਠੀਕ ਹੈ ਜੀ।
50 ਰੁਪਏ ਕਿਲੋ ਵੀ ਆ ਜਾਂਦੀ ਕਈ ਵਾਰ, ਕਈ ਵਾਰ ਸਾਨੂੰ ਵਾਹਣੀਆਂ ਵੀ ਪੈ ਜਾਂਦੀਆਂ ਨੇ, ਜ਼ਿਆਦਾ ਹੋ ਜਾਂਦੀ ਹੈ।
ਹਾਂਜੀ। <laughs> ਅੱਛਾ ਅੱਛਾ ਜੀ।
ਇਹਦੇ 'ਚ ਵਪਾਰ ਹੈ।
ਹਾਂਜੀ, ਹਾਂ, ਇਹ ਤਾਂ ਚੱਲਦਾ ਜੀ, ਮੰਦੀ ਚੰਗੀ ਚੱਲਦੀ ਹੈ ਵਪਾਰ ਜੀ।
ਹਾਂ, ਚੱਲਦਾ ਰਹਿੰਦਾ। ਮਤਲਬ ਇੰਨਾ ਕੁ ਹੈ ਜਿਹੜਾ ਸਾਡੇ ਕੋਲੇ ਆਊਗਾ, ਅਸੀਂ ਉਹਨੂੰ ਖੁਸ਼ ਕਰਕੇ ਤੋਰਾਂਗੇ ਬਸ।
ਹਾਂਜੀ। ਨਹੀਂ, ਰੇਟ ਘੈਂਟ ਹੁੰਦੇ ਬਾਈ ਤੁਹਾਡੇ, ਇਹ ਤਾਂ ਗੱਲ ਮੰਨਣੀ ਪਊਗੀ। ਲਓ ਜੀ, ਇਹ ਸੀਗੀ ਆਪਣੇ ਪਿਆਜ਼ ਦੀ ਪਨੀਰੀ ਤੇ ਰੇਟ ਵੀ ਬਾਈ ਨੇ ਤੁਹਾਨੂੰ ਦੱਸਤਾ।
ਫਿਰ ਆਹ ਦੇਖੋ ਜੀ, ਆਹ ਬੰਦ ਗੋਭੀ ਦੀ ਪਨੀਰੀ ਆ ਗਈ।
ਅੱਛਾ ਜੀ, ਇਹ ਬੰਦ ਗੋਭੀ ਦੀ ਆ ਗਈ ਪਨੀਰੀ।
ਇਹ ਬੰਦ ਗੋਭੀ ਦੀ ਪਨੀਰੀ ਆ ਗਈ ਜੀ। ਐਂ ਅਸੀਂ ਸਾਰੀਆਂ ਫੁੱਲ ਗੋਭੀ, ਬੰਦ ਗੋਭੀ, ਬਰੋਕਲੀ।
ਅੱਛਾ ਜੀ। ਹਾਂਜੀ।
ਬਰੋਕਲੀ ਤੁਹਾਨੂੰ ਅੱਗੇ ਦਿਖਾ ਦਾਂਗੇ, ਬਰੋਕਲੀ ਬੀਜੀ ਹੋਈ ਹੈ।
ਅੱਛਾ ਅੱਛਾ, ਬਰੋਕਲੀ ਪਨੀਰੀ ਵੀ ਤਿਆਰ ਹੈ ਜੀ।
ਹਾਂਜੀ ਹਾਂਜੀ, ਬਰੋਕਲੀ ਆਪਣੇ ਚੱਲ ਵੀ ਰਹੀ ਆ, ਆਪਾਂ ਵੱਢ ਵੀ ਰਹੇ ਹਾਂ।
ਅੱਛਾ, ਉਧਰ।
ਹਾਂਜੀ, ਉਧਰਲੀ ਸਾਈਡ।
ਚਲੋ ਉਹ ਵੀ ਦੇਖ ਕੇ ਆਉਂਦੇ ਆ ਬਰੋਕਲੀ ਵੀ, ਤੇ ਆ ਵੀ ਦੇਖਦੇ ਆਪਾਂ। ਬਾਕੀ ਉਹ ਬਾਈ ਕੋਲ ਨਾ ਇੱਕ ਰੋਟਾਵੇਟਰ ਖੜਾ ਹੋਇਆ, ਉਹ ਵੀ ਚਲਾ ਕੇ ਦੇਖਦੇ ਆ ਆਪਾਂ, ਹਨਾ।
ਹਾਂ ਜੀ, ਉਹਨੂੰ ਪਾਵਰ ਵੀਡਰ ਕਹਿੰਦੇ ਨੇ ਜ਼ਿਆਦਾਤਰ ਉਹਨੂੰ।
ਅੱਛਾ ਅੱਛਾ ਜੀ।
ਪਿੱਛੇ ਉਹਦੇ ਰੋਟਾਵੇਟਰ ਲੱਗਿਆ ਹੋਇਆ, ਉਹਦੇ ਬਲੇਡ ਲੱਗੇ ਹੋਏ ਨੇ।
ਅੱਛਾ, ਇਹ ਕਿਵੇਂ ਬਾਈ, ਆਹ ਕਾਹਦੀ ਪਨੀਰੀ ਸਾਰੀ ਜਿਹੜੀ ਹੁਣ ਆਪਾਂ ਲੰਘ ਰਹੇ ਹਾਂ?
ਇਹ ਵੀ ਫੁੱਲ ਗੋਭੀ ਦੀ ਪਨੀਰੀ ਆ ਸਾਰੀ ਜੀ ਇਹ।
ਅੱਛਾ, ਸਾਰੀ ਫੁੱਲ ਦੀ ਹੈ।
ਹਾਂਜੀ।
ਹੁਣ ਅੱਗੇ ਬਰੋਕਲੀ ਦੀ ਆ ਗਈ, ਹਨਾ ਜੀ।
ਹਾਂਜੀ, ਅੱਗੇ ਬਰੋਕਲੀ ਦੀ ਆ ਗਈ ਜੀ ਫਿਰ।
ਲਓ ਜੀ, ਆ ਵੀ ਬਾਈ ਆ ਸਾਰਾ ਕਣ ਇੱਧਰ ਬੀਜਿਆ ਹੋਇਆ ਬਾਈ, ਪਾਣੀ ਲੱਗਣ ਵਾਲਾ, ਹਨਾ।
ਹਾਂਜੀ, ਇਹਨੂੰ ਫਿਰ ਪਾਣੀ ਰੋਕ ਕੇ ਲਾਉਣੇ ਉਹਨਾਂ ਨੇ, ਜੇ ਪਾਣੀ ਲਾਤਾ ਫਿਰ ਛੇਤੀ ਵੱਧ ਜਾਣਾ ਇਹਨੇ, ਭੁੰਕਾਂ ਦਾ ਜ਼ੋਰ ਪੈ ਜਾਣਾ।
ਅੱਛਾ ਅੱਛਾ ਜੀ। ਹਾਂ, ਛੇਤੀ ਵੱਧ ਜਾਣਾ ਭੁੱਕਾਂ ਦੇ।
ਇਹਨੂੰ ਬਿਲਕੁਲ ਓਟ ਲਵਾ ਕੇ ਤਿਆਰ ਕਰਾਂਗੇ ਪਨੀਰੀ ਨੂੰ।
ਅੱਛਾ ਜੀ, ਲਓ ਜੀ, ਆਹ ਕਰੋ ਚੈੱਕ। ਬਰੋਕਲੀ ਦੇ ਅੱਗੇ ਆ ਵੀਰੇ?
ਹਾਂਜੀ, ਬਰੋਕਲੀ ਉਹ ਲਾਸਟ 'ਚ ਖੜੀ ਹੈ ਸਭ ਤੋਂ ਜੀ।
ਚਲੋ ਜੀ, ਲਾਸਟ 'ਚ ਪਹਿਲਾਂ ਬਰੋਕਲੀ ਦੀ ਦੇਖਦੇ ਪਨੀਰੀ, ਫਿਰ ਇਹਨਾਂ ਦਾ ਜਿਹੜਾ ਆਪਾਂ ਰੋਟਾਵੇਟਰ ਤੁਹਾਨੂੰ ਕਿਹਾ ਇਹ ਵੀ ਚਲਾ ਕੇ ਦੇਖਦੇ ਆ। ਬਸ ਮੇਰੇ ਨਾ ਇੱਕੋ ਰਿਕੁਐਸਟ ਹੁੰਦੀ ਹੈ ਤੁਹਾਡੇ ਸਾਰਿਆਂ ਅੱਗੇ ਕਿ ਵਲੌਗ ਨੂੰ ਨਾ ਪੂਰਾ ਵੇਖਿਆ ਕਰੋ। ਮੈਂ ਪੂਰਾ ਐਂਟਰਟੇਨ ਕਰਨ ਦੀ ਕੋਸ਼ਿਸ਼ ਕਰਦਾ ਵਲੌਗ ਦੇ ਵਿੱਚ, ਜਿੰਨਾ ਕੁ ਮੇਰਾ ਜ਼ੋਰ ਚੱਲਦਾ ਜੀ, ਤਾਂ ਤੁਸੀਂ ਵੇਖਿਆ ਕਰੋ। ਆਹ ਲਓ ਜੀ, ਆਹ ਬਾਈ ਜੀ ਲੱਗੇ ਨੇ ਚਲਾਣ। ਲਓ ਜੀ, ਕਰੋ ਸਟਾਰਟ ਵੀਰੇ। ਅੱਛਾ ਬਾਈ, ਇਹ ਪੈਟਰੋਲ ਤੇ ਹੈ ਜੀ ਇਹ?
ਹਾਂਜੀ, ਇਹ ਪੈਟਰੋਲ ਤੇ ਹੈ ਜੀ, 9 HP ਦਾ ਇੰਜਣ ਹੈ ਇਹਨੂੰ ਲੱਗਿਆ ਹੋਇਆ।
ਅੱਛਾ ਜੀ। ਅੱਛਾ ਅੱਛਾ ਜੀ, ਲਓ ਜੀ, ਇਹ ਹੁਣ ਵਾਹ ਕੇ ਦਿਖਾਉਣਗੇ ਤੁਹਾਨੂੰ ਰੋਟਾਵੇਟਰ ਨਾਲ। ਕਿੰਨਾ ਚਿਰ ਹੋ ਗਿਆ ਬਾਈ ਜੀ ਆਪਣੇ ਕੋਲ ਇਹਨੂੰ?
ਆਪਣੇ ਕੋਲੇ ਹੋ ਗਏ ਇਹਨੂੰ ਜੀ ਤਕਰੀਬਨ 5 ਸਾਲ ਹੋ ਗਏ।
ਅੱਛਾ, ਲਓ ਜੀ, ਇਸ ਤਰ੍ਹਾਂ ਸਟਾਰਟ ਹੁੰਦਾ ਜੀ ਇਹ।
ਹਾਂ ਜੀ।
ਲਓ, ਹੋ ਗਿਆ ਸਟਾਰਟ। ਮੈਂ ਕਿਹਾ ਦੇਖੀਏ ਐਕਸਪੈਰੀਮੈਂਟ ਕਰਕੇ। ਲਓ ਜੀ, ਆ ਲਓ ਜੀ, ਆਹ ਲਾਤਾ ਗੇਅਰ ਬਾਈ ਨੇ। ਆ ਲਓ ਜੀ, ਲਓ ਜੀ, ਇਹ ਸਾਰੇ ਤਿਆਰ ਕਰੀ ਜਾਂਦਾ ਤਿਆਰ। ਲਓ ਜੀ, ਕਰੋ ਚੈੱਕ।
ਇਹ ਬੈਕ ਵੀ ਹੋ ਜਾਂਦਾ ਜੀ, ਆਹ ਦੇਖੋ, ਬੈਕ ਕਰਨਾ, ਬੈਕ ਵੀ ਹੋ ਜਾਂਦਾ।
ਅੱਛਾ, ਲਓ ਜੀ, ਬੈਕ ਵੀ ਤੁਰ ਪੈਂਦਾ ਜੀ, ਕਿਆ ਬਾਤ ਹੈ। ਲਓ ਜੀ, ਇਸ ਵੀਡੀਓ ਦੇ ਵਿੱਚ ਤੁਹਾਨੂੰ ਪਨੀਰੀਆਂ ਦੇ ਨਾਲ ਨਾਲ ਆਪਾਂ ਰੋਟਾਵੇਟਰ ਵੀ ਵਿਖਾਤਾ ਜੀ।
ਦੇਖੋ ਵਾਹਿਆ ਹੋਇਆ, ਦਿਖਾਓ ਕਿਵੇਂ ਵਾਹਿਆ ਹੋਇਆ।
ਹਾਂ, ਆਹ ਦੇਖੋ ਤੁਸੀਂ ਮਿੱਟੀ ਦੇਖੋ ਬਿਲਕੁਲ, ਆਹ ਦੇਖੋ ਕਿੰਨਾ ਡੂੰਘਾ ਲੈ ਗਿਆ ਜੀ ਇਹ, ਆਹ ਦੇਖੋ। ਲਓ ਜੀ, ਵਧੀਆ ਜੀ, ਹੈ ਨਾ ਜੀ।
ਅੱਛਾ ਬਾਈ ਜੀ, ਆਹ ਹੈ ਬਰੋਕਲੀ ਦੀ ਪਨੀਰੀ ਜੀ?
ਹਾਂਜੀ।
ਅੱਛਾ ਜੀ, ਲਓ ਜੀ।
ਇਹ ਬਰੋਕਲੀ ਦੀ ਪਨੀਰੀ ਆ ਜਿਹੜੀ ਅੱਜ ਦੇ ਟਾਈਮ ਦੇ ਹਿਸਾਬ ਨਾਲ ਜਿਹੜੀ ਵੈਰਾਈਟੀ ਹੈ, ਇਹ ਰਿਜ਼ਕਵਾਨ ਦੀ।
ਅੱਛਾ ਜੀ।
ਤੋਹੇ ਵੈਰਾਈਟੀ ਹੈ।
ਅੱਛਾ ਜੀ।
ਮਤਲਬ ਵੈਰਾਈਟੀਆਂ ਮੌਸਮ ਦੇ ਹਿਸਾਬ ਨਾਲ ਲੱਗਦੀ ਹੁੰਦੀਆਂ ਨੇ। ਜਿਹੜਾ ਹੁਣ 12ਵੇਂ ਮਹੀਨੇ ਦਾ ਟਾਈਮ ਚੱਲ ਰਿਹਾ, 12ਵੇਂ ਮਹੀਨੇ ਦੇ ਵਿੱਚ ਇਹ ਵੈਰਾਈਟੀ ਲੱਗਦੀ ਹੈ।
ਜੀ ਜੀ, ਹਾਂਜੀ।
ਇਹ ਵੈਰਾਈਟੀ ਕਾਮਯਾਬ ਆ।
ਅੱਛਾ ਜੀ।
ਇੱਕ ਸਕਾਟਾ ਕੰਪਨੀ ਦੀ ਵੀ ਆਉਂਦੀ ਸਾਖੀ ਵੈਰਾਈਟੀ, ਉਹ ਵੀ ਲੱਗਦੀ ਹੁੰਦੀ ਆ, ਉਹ ਸਾਡੇ ਕੋਲ ਖਤਮ ਹੋ ਗਈ। ਇਸ ਟਾਈਮ ਅਵੇਲੇਬਲ ਰਿਜ਼ਕਵਾਨ ਕੰਪਨੀ ਤੋਹੇ ਵੈਰਾਈਟੀ ਆਪਣੇ ਕੋਲ ਤਿਆਰ ਹੈ।
ਅੱਛਾ, ਇਹ ਕਿੰਨੇ ਦਾ ਪੈਂਦਾ ਪੇਡਾ ਜੀ ਇਹ ਇੱਕ?
ਇਹਦਾ ਤੋਹੇ ਦਾ ਪੇਡਾ ਪੈਂਦਾ ਜੀ ਆਪਣਾ 1.5 ਰੁਪਈਏ ਦਾ ਜੀ।
1.5 ਰੁਪਈਏ ਦਾ।
ਉਹ ਅਸੀਂ 2 ਰੁਪਈਏ ਦਿੰਦੇ ਹਾਂ, ਜਿਹੜਾ ਤੁਹਾਡੇ ਰਾਹੀਂ ਆਊਗਾ ਉਹਨੂੰ ਅਸੀਂ 1.5 ਰੁਪਇਆ ਦੇਵਾਂਗੇ।
ਲਓ ਜੀ, ਆਪਣੇ ਕਰਕੇ ਤੁਹਾਨੂੰ ਆਫਰ ਮਿਲ ਜੂਗਾ। ਤੇ ਇਹ ਬਾਈ ਦਾ ਯਾਰ ਸੁਭਾਅ ਬਹੁਤ ਵਧੀਆ, ਆਪਾਂ ਇਹਨਾਂ ਤੋਂ ਲੈ ਕੇ ਜਾਂਦੇ ਨਾ, ਇਹਨਾਂ ਨੇ ਕਦੀ ਮੱਥੇ ਵੱਟ ਨਹੀਂ ਪਾਇਆ। 2, 4, 5, 7, 10 ਪੇਡੇ ਕਹਿੰਦੇ ਚਲੋ ਲੈ ਜਾਓ, ਵੱਧ ਲੈ ਜਾਓ, ਕੋਈ ਚੱਕਰ ਨਹੀਂ ਗਾ।
ਨਾ, ਪਰਵਾਹ ਹੀ ਨਹੀਂ ਕਰਨੀ।
ਕੁਦਰਤ ਦੀ ਦੇਣ, ਇਹਨਾਂ ਨੇ ਕਦੀ ਪਰਵਾਹ ਨਹੀਂ ਮੰਨੀ ਹੈਗੀ ਇਸ ਤਰ੍ਹਾਂ, ਹਨਾ।
ਹਾਂਜੀ, ਹਾਂ।
ਲਓ ਜੀ, ਆਹ ਵੀ ਆ ਗਈ ਪਨੀਰੀ। ਤੇ ਹੁਣ ਬਾਈ ਜੀ ਆਪਾਂ ਦੇਖੀਏ ਉਹ ਜਿਹੜੀ ਲਾਈ ਸਾਹਮਣੇ ਗੋਭੀ।
ਹਾਂਜੀ ਹਾਂ, ਦਿਖਾ ਲਿਓ।
ਬਰੋਕਲੀ ਦੇਖਦੇ ਹਾਂ ਹਨਾ ਨਾਲੇ ਜਾ ਕੇ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਚਲੋ ਜੀ, ਆਪਾਂ ਉਧਰ ਨੂੰ ਜਾਂਦੇ ਹਾਂ ਤੇ ਹੁਣ ਤੁਹਾਨੂੰ ਸਿੱਧਾ ਉੱਥੇ ਜਾ ਕੇ ਦਿਖਾਉਂਦੇ ਹਾਂ ਵੀ ਕਿਵੇਂ ਕੀ ਕੀ ਸਮਾਨ ਹੈ।
ਹਾਂਜੀ।
ਆਹ ਦੇਖੋ ਜੀ, ਬਾਈ ਜੀ ਨੇ ਆਪਣੇ ਵਾਸਤੇ ਲਸਣ ਵੀ ਲਾਇਆ ਹੋਇਆ।
ਇਹ ਵੱਟਾਂ ਤੇ ਲਾਇਆ ਹੋਇਆ ਵੀਰ ਜੀ।
ਹਾਂਜੀ ਹਾਂਜੀ।
ਕਿਆਰਿਆਂ 'ਚ ਆਪਾਂ ਲਾਉਣੇ ਆ, ਕਿਆਰਿਆਂ 'ਚ ਰਹਿ ਜਾਂਦਾ ਐਡਾ ਐਡਾ ਕੁ।
ਛੋਟਾ ਰਹਿ ਜਾਂਦਾ, ਹਾਂਜੀ।
ਵੱਟ ਤੇ ਲਾਉਣੇ ਆ, ਵੱਟ ਤੇ ਗੱਠਾ ਐਡਾ ਐਡਾ ਬਣ ਜਾਂਦਾ ਜੀ।
ਮੋਟੀ ਗੱਠ ਬਣਦੀ, ਬਿਲਕੁਲ ਜੀ।
ਹਾਂ।
ਆਹ ਦੇਖੋ।
ਨਾਲੇ ਮਿੱਟੀ ਲੱਗ ਜਾਂਦੀ ਕਹੀਆਂ ਨਾਲ।
ਹਾਂ, ਅੱਛਾ, ਇਹਦੇ ਨਾਲ ਇਹ ਆ ਵੀ ਥੋੜਾ ਜਿਹਾ ਗਡਾਈ ਵੀ ਕਰਨੀ ਸੌਖੀ ਰਹਿੰਦੀ ਹੈ ਨਾ।
ਗਡਾਈ ਵੀ ਬੈਠ ਕੇ ਬੰਦਾ ਆਰਾਮ ਨਾਲ ਸੌਖੇ ਤਰੀਕੇ ਨਾਲ ਕਰ
ਸੌਖੀ ਹੋ ਜਾਂਦੀ ਹੈ। ਵੈਸੇ ਮੈਂ ਵੀ ਇੱਕ ਵੇਖਿਆ ਇੱਕ ਦੋ ਵਾਰੀ, ਜਿਹੜਾ ਮੈਂ ਇਸ ਤਰ੍ਹਾਂ ਬੀਜਦਾ ਨਾ ਵੱਟਾਂ ਦੇ ਉੱਪਰ ਜੀ, ਉਹ ਸਹੀ ਹੋ ਜਾਂਦਾ।
ਬਿਲਕੁਲ, ਮੋਟਾ ਗੱਠਾ ਹੋਏਗਾ ਜੀ, ਗੋਲਾਈ ਮਿਲ ਜਾਂਦੀ ਹੈ ਨਾ ਜੀ।
ਗੋਲਾਈ ਵਧੀਆ ਹੋ ਜਾਂਦੀ ਉਹਦੀ, ਥਾਂ ਜ਼ਿਆਦਾ ਮਿਲ ਜਾਂਦੀ ਹੈ। ਚਲੋ ਗੋਭੀ ਵਾਲੇ ਪਾਸੇ ਆ ਜਾਓ। ਲਓ ਜੀ, ਆਹ ਬਾਈ ਦੀ ਬੀਜੀ ਹੋਈ ਆ ਪੱਤਾ ਗੋਭੀ, ਹਨਾ ਜੀ? ਬੰਦ ਗੋਭੀ ਜਿਹਨੂੰ
ਪੱਤਾ ਗੋਭੀ, ਬੰਦ ਗੋਭੀ ਕਹਿ ਦਿੰਦੇ ਆਪਾਂ।
ਆਹ ਲਓ ਜੀ, ਇਹ ਬਹੁਤ ਸੋਹਣੀ ਖੜੀ ਹੈ। ਵੀਰੇ, ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜੂਗੀ ਇਹ ਗੋਭੀ?
ਇਹ ਜੀ ਸਮਥਿੰਗ ਹੁਣ 40 ਦਿਨਾਂ ਦੀ ਤਾਂ ਹੋ ਗਈ ਹੈ, 35-40 ਦਿਨਾਂ ਦੀ।
ਹੂੰ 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 ਜੀ।
ਤੇ ਇਹਨੇ 25 ਕੁ ਦਿਨ ਹੋਰ ਲੈਣੇ ਨੇ।
ਅੱਛਾ, 25 ਦਿਨ ਹੋਰ ਲੈਣਗੇ।
ਹਾਂ ਜੀ, 25-30 ਦਿਨ ਹੋਰ ਲੈਣੇ ਨੇ।
ਠੀਕ ਹੈ ਜੀ। ਅੱਛਾ, ਆਹ ਆ ਗਿਆ ਫਿਰ ਗੰਢੇ।
ਹਾਂਜੀ।
ਪਿਆਜ਼।
ਹਾਂ ਜੀ, ਇਹ ਪਿਆਜ਼ ਦਾ ਬੀਜ ਹੈ, ਅਗੇਤਾ ਪਛੇਤਾ ਬੀਜਦੇ ਹੁੰਦੇ ਆਪਾਂ।
ਆਹ ਹਰਾ ਹਰਾ ਨਜ਼ਰ ਆ ਰਿਹਾ ਨਾ, ਇਹ ਅਜੇ ਸਿਰਫ ਮੈਨੂੰ ਲੱਗਦਾ 5-6 ਦਿਨ ਦਾ ਹੀ ਹੈ ਨਾ ਜੀ?
ਨਹੀਂ, ਇਹ ਹੁਣ ਠੰਡ ਕਰਕੇ ਹੋ ਤਾਂ ਗਿਆ ਇਹ ਤਕਰੀਬਨ 12-15 ਦਿਨਾਂ ਦਾ ਹੋ ਗਿਆ।
ਅੱਛਾ ਜੀ। ਜੀ ਜੀ।
ਤੇ ਠੰਡ ਕਰਕੇ ਥੋੜਾ ਸਲੋ ਉੱਠਦਾ ਨਾ।
ਜੀ ਜੀ, ਹਾਂ, ਥੋੜੇ ਹੁਣ ਠੰਡ ਹੋ ਗਈ ਸਵੇਰ ਸ਼ਾਮ ਦੀ ਕਾਫੀ। ਤੇ ਲਓ ਜੀ, ਹੁਣ ਤੁਹਾਨੂੰ ਵਿਖਾਉਂਦੇ ਆ ਬਰੋਕਲੀ।
ਇਹ ਆ ਗਈ ਜੀ ਬਰੋਕਲੀ ਆਪਣੀ।
ਲਓ ਜੀ, ਇਹ ਬਰੋਕਲੀ।
ਪਾਣੀ ਲੱਗਿਆ ਹੋਇਆ। ਤੁਸੀਂ ਨਾ ਵੜਿਓ, ਪਾਣੀ ਲੱਗਿਆ। ਆਹ ਦੇਖੋ ਜੀ ਬਰੋਕਲੀ।
ਆਹ ਕਰੋ ਚੈੱਕ ਜੀ, ਇਹ ਆ ਗਈ ਜੀ ਆਪਣੀ ਬਰੋਕਲੀ। ਤੇ ਇਹ ਸਾਰਾ ਖੇਤ ਬਰੋਕਲੀ ਦਾ ਹੀ ਵੀਰੇ ਸਾਰਾ?
ਹਾਂ ਜੀ, ਸਾਰਾ ਖੇਤ ਬਰੋਕਲੀ। ਆਹ ਵੱਡਾ ਫੁੱਲ ਦੇਖੋ।
ਹਾਂ ਜੀ, ਵੱਡਾ ਫੁੱਲ ਆ ਗਿਆ ਜੀ।
ਠੀਕ ਹੈ ਜੀ।
ਕਰੋ ਚੈੱਕ।
ਆਹ ਦੇਖੋ।
ਉਹ ਵੀ ਵੱਡਾ ਜੀ, ਹਾਂਜੀ। ਹਾਂ, ਤਕਰੀਬਨ ਇਹ ਰੈਡੀ ਨੇ, ਹਨਾ ਜੀ?
ਇਹ ਬਰੋਕਲੀ ਹੈ ਜੀ।
ਹਾਂਜੀ।
ਇਹ ਅਸੀਂ ਸੈਂਪਲ ਲਾਉਣੇ ਹੁੰਦੇ ਨੇ ਚੈੱਕ ਕਰਨ ਨੂੰ ਜੀ।
ਅੱਛਾ ਅੱਛਾ।
ਵੈਰਾਈਟੀਆਂ ਚੈੱਕ ਕਰਨ ਵਾਸਤੇ ਲਾਉਣੇ ਨੇ, ਸਾਨੂੰ ਆਪ ਚੈੱਕ ਕਰਕੇ ਫਿਰ ਅਸੀਂ ਫਾਰਮਰ ਨੂੰ ਅੱਗੇ ਵੇਚਦੇ
ਨਾ, ਬਿਲਕੁਲ ਸਹੀ ਗੱਲ ਹੈ, ਜਿੰਨਾ ਚਿਰ ਤੁਹਾਨੂੰ ਆਪ ਨੂੰ ਤਸੱਲੀ ਨਾ ਹੋਊਗੀ, ਅੱਗੇ ਆਪਾਂ ਕੀ ਵੇਚਾਂਗੇ, ਹਨਾ ਜੀ?
ਬਿਲਕੁਲ।
ਇਹ ਬਾਈ ਪਹਿਲਾਂ ਐਕਸਪੈਰੀਮੈਂਟ ਆਪ ਕਰਦੇ ਆ ਵੀ ਚੀਜ਼ ਵਧੀਆ ਹੈਗੀ ਵੀ ਨਹੀਂ ਹੈਗੀ, ਕਿਉਂਕਿ ਵੇਖੋ ਇੱਕ ਫਾਰਮਰ ਨੇ, ਕਿਸੇ ਨੇ ਕਿੱਲਾ, ਕਿਸੇ ਨੇ 4 ਕਿੱਲੇ ਲਾਉਣੀ ਹੁੰਦੀ ਹੈ, ਜਿੰਨਾ ਚਿਰ ਚੈੱਕ ਨਾ ਹੋਵੇ ਵੀ ਕਿਸੇ ਚੀਜ਼ ਦਾ ਬੀਜ ਜਾਂ ਜਿਹੜੀ ਆ ਕਾਸ਼ਤਕਾਰੀ ਹੈ, ਵਧੀਆ ਕਿ ਨਹੀਂ ਵਧੀਆ, ਉਹ ਓਨਾ ਚਿਰ ਫਿਰ ਵੈਸੇ ਦੇਣ ਦਾ ਵੀ ਫਾਇਦਾ ਨਹੀਂ ਕੋਈ, ਹੈ ਨਾ ਜੀ?
ਬਿਲਕੁਲ, ਬਿਲਕੁਲ ਵੀਰ ਜੀ। ਹਾਂਜੀ। ਇਹ ਆਪਣੀ ਬਰੋਕਲੀ ਲਾਈ ਨੇ ਸੈਂਪਲ ਜੀ ਚੈੱਕ ਕਰਨ ਨੂੰ। ਜੀ ਜੀ। ਫਿਰ ਆਪਣੀ ਉਧਰ ਫੁੱਲ ਗੋਭੀ ਆ। ਹਾਂਜੀ। ਫਿਰ ਉਧਰ ਬੰਦ ਗੋਭੀ ਲਾਈ ਹੋਈ ਆ।
ਫੁੱਲ ਗੋਭੀ ਤਿਆਰ ਹੋਣੀ ਉਹ ਵੀ?
ਫੁੱਲ ਗੋਭੀ, ਹਾਂਜੀ, ਉਹ ਵੀ ਚੱਲ ਰਹੀ ਹੈ ਜੀ।
ਅੱਛਾ ਜੀ।
ਤੇ ਇੱਧਰ ਵੀ ਫਿਰ ਫੁੱਲ ਗੋਭੀ ਲਾਈ ਹੋਈ ਹੈ ਜੀ।
ਅੱਛਾ ਜੀ। ਤੇ ਉਹ ਜਿਹੜੀ ਤੁਸੀਂ ਇੱਕ ਗੋਭੀ ਕਹਿ ਰਹੇ ਜਾਮਣੀ ਜਿਹੇ ਰੰਗ ਦੀ, ਸਲਾਦ 'ਚ ਪੈਂਦੀ, ਉਹ ਕਿੱਦਾਂ ਹੁੰਦੀ ਹੈ ਜੀ?
ਉਹ ਜੀ ਸੈਲਡ ਦੇ ਵਿੱਚ ਚੱਲਦੀ ਆ।
ਉਹ ਤਾਂ ਨਹੀਂ ਹੈਗੀ ਆਪਣੇ ਲੱਗੀ ਹੋਈ ਹੈਗੀ ਇਸ ਟਾਈਮ?
ਉਹ ਜੀ ਆਪਣੇ ਕੋਲ ਨਰਸਰੀ ਆ ਇਕੱਲੀ। ਅੱਛਾ, ਆਪਣੇ ਕੋਲ ਨਾ ਲਾਈ ਹੋਈ ਆ ਆਪਣੇ ਕੋਲ।
ਅੱਛਾ ਜੀ।
ਆਹੀ ਜਿਹੜਾ ਆਪਾਂ ਬੰਦ ਗੋਭੀ ਵਾਲਾ ਪੱਟਾ ਦੇਖਿਆ।
ਹਾਂਜੀ, ਹਾਂਜੀ।
ਉਹ ਦੇਖੋ ਲਾਲ ਲਾਲ ਕੈਬੇਜ ਖੜ੍ਹੀ ਆ।
ਅੱਛਾ, ਅੱਛਾ, ਉਹ ਤਿਆਰ ਹੈ ਜੀ ਹੁਣ ਮਾੜੇ ਵਿੱਚ ਹੈਗਾ ਕੋਈ ਫੁੱਲ?
ਉਹ ਵੀ ਫੁੱਲ ਛੋਟਾ ਛੋਟਾ ਬਣੇ ਆ।
ਅੱਛਾ ਜੀ।
ਮਹੀਨਾ ਕੁ ਲੱਗੂਗਾ ਉਹਨੂੰ ਤਿਆਰ ਹੋਣ ਨੂੰ।
ਦੇਖੀਏ ਵੈਸੇ ਉਹਨਾਂ ਨੂੰ ਜਾ ਕੇ?
ਦੇਖੋ, ਹਾਂ, ਦੇਖਦੇ ਆ।
ਦੇਖਦੇ ਆ ਜੀ ਉਹ ਵੀ। ਮਤਲਬ ਕਿ ਇੱਥੇ ਨਾ ਹਰ ਤਰ੍ਹਾਂ ਦੀ ਪਨੀਰੀ ਬਾਈ ਤਿਆਰ ਕਰਦੇ ਰਹਿੰਦੇ ਨੇ ਬਸ। ਜਿਵੇਂ ਹੁਣ ਆਹ ਛੋਟੀਆਂ ਲੱਗੀਆਂ ਹੋਈਆਂ ਜੀ, ਮਤਲਬ ਛੋਟੀ ਛੋਟੀ ਪਨੀਰੀ, ਕਿਸੇ ਨਾ ਕਿਸੇ ਚੀਜ਼ ਦੀ ਪਨੀਰੀ ਬੀਜ ਹੀ ਛੱਡਦੇ ਨੇ। ਆਹ ਦੇਖੋ, ਆਹ ਲਓ। ਤੇ ਇੱਧਰੋਂ ਆਹ ਵੀ ਹੈ। ਲਓ ਜੀ, ਆਹ ਬੈਗਾਂ, ਆਹ ਜਿਹੜੇ ਆ ਪੋਲੀਥੀਨ ਨੇ, ਇਹਨਾਂ ਥੱਲੇ ਵੀ ਕੁਛ ਨਾ ਕੁਛ ਬੀਜਿਆ ਜੀ ਕੁਛ। ਆਹ ਲਓ। ਅੱਛਾ ਬਾਈ ਜੀ, ਕਿਹੜੀ ਗੋਭੀ ਕਹਿੰਦੇ ਤੁਸੀਂ, ਸਲਾਦ 'ਚ ਪੈਂਦੀ ਇਹ?
ਹਾਂ ਜੀ, ਇਹ ਸਲਾਦ ਆ, ਸੈਲਡ ਦੇ ਵਿੱਚ ਖਾਂਦੇ ਨੇ ਇਹਨੂੰ।
ਹਾਂਜੀ, ਹਾਂਜੀ।
ਆਪਣੇ ਜਿਵੇਂ ਵੱਡੇ ਵੱਡੇ ਡਾਕਟਰ ਹੋ ਗਏ।
ਹਾਂਜੀ।
ਤੇ ਡਾਕਟਰ ਹੋ ਗਏ, ਬਰੋਕਲੀ ਨੂੰ ਜਿਵੇਂ ਖਾਂਦੇ ਨੇ ਸੈਲਡ ਦੇ ਵਿੱਚ।
ਜੀ, ਜੀ।
ਉਵੇਂ ਇਹਨੂੰ ਰੈੱਡ ਕੈਬੇਜ ਨੂੰ ਖਾਂਦੇ ਨੇ।
ਅੱਛਾ, ਅੱਛਾ, ਆਹ ਦੇਖੋ, ਇਹ ਜਾਮਣੀ ਜਿਹੀ ਹੁੰਦੀ ਹੈ ਨਾ?
ਜਾਮਣੀ ਜਿਹੇ ਰੰਗ ਦੀ, ਹਾਂ ਜੀ। ਜਦੋਂ ਐਨ ਇਹ ਤਿਆਰ ਹੋ ਜਾਏਗੀ ਨਾ, ਹਾਂਜੀ। ਜਿਵੇਂ ਇਹਦਾ ਆਹ ਪੱਤਾ ਆ ਰੈੱਡ ਬਿਲਕੁਲ।
ਹਾਂਜੀ, ਹਾਂਜੀ।
ਆਹ ਦੇਖੋ।
ਹਾਂਜੀ।
ਹੱਥ ਲਾਏ ਤੇ ਲਾਲ ਹੋ ਗਿਆ ਨਾ।
ਲਾਲ ਚੁਕੰਦਰ ਵਾਂਗੂ।
ਐਵੇਂ ਨਿਕਲੂਗੀ ਚੁਕੰਦਰ ਵਾਂਗੂ।
ਅੱਛਾ, ਅੱਛਾ।
ਅੰਦਰੋਂ ਜੇ ਕੱਟਾਂਗੇ ਆਪਾਂ ਜਦ ਇਹਨੂੰ।
ਠੀਕ ਹੈ ਜੀ, ਇਹ ਕਹਿੰਦੇ ਲਾਲ ਪੱਤਾ ਗੋਭੀ, ਹੈ ਨਾ?
ਹਾਂ ਜੀ।
ਲਓ ਜੀ, ਇਹ ਆ ਗਈ ਲਾਲ ਪੱਤਾ ਗੋਭੀ। ਸੋ ਇਹਦੀ ਪਨੀਰੀ ਵੀ ਬਾਈ ਜੀ ਹੁੰਦੀ ਆਪਣੇ ਕੋਲੇ?
ਹਾਂਜੀ ਹਾਂ, ਇਹਦੀ ਪਨੀਰੀ ਹੁਣ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ।
ਅੱਛਾ, ਹੁਣ ਵੀ ਹੈਗੀ ਹੈ ਜੀ।
ਹਾਂਜੀ।
ਅੱਛਾ, ਇਹਨੂੰ ਅਸਲੀ ਵੈਸੇ ਲਾਉਣ ਦਾ ਮੌਸਮ ਕਿੰਨੇ ਚਿਰ ਤੱਕ ਚੱਲਦਾ ਜੀ, ਜਿਵੇਂ ਆਹ ਹੁਣ ਲਾਉਣੀ ਹੋਵੇ ਕਿਸੇ ਨੇ? ਇਹ ਹੁਣ ਲਾ ਸਕਦੇ ਨੇ?
ਨਹੀਂ, ਇਹ ਆਪਣਾ 9ਵੇਂ ਮਹੀਨੇ ਤੋਂ ਸਟਾਰਟ ਹੋ ਜਾਂਦੀ ਹੈ, ਸਤੰਬਰ ਤੋਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਕੰਪਨੀ ਦਿੰਦੀ ਆ 15 ਅਗਸਤ ਤੋਂ ਸਟਾਰਟਿੰਗ।
ਅੱਛਾ ਜੀ।
ਆਪਾਂ ਫਿਰ 9ਵੇਂ ਮਹੀਨੇ ਦੀ ਸਟਾਰਟਿੰਗ ਤੋਂ ਸ਼ੁਰੂ ਕਰ ਲੈਣਾ ਬੀਜ, ਸੀਡ ਬੀਜਣਾ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਲੱਗੀ ਜਾਂਦੀ ਹੁੰਦੀ ਆ।
ਅੱਛਾ, ਹੁਣ ਟਾਈਮ ਹੈਗਾ ਲਾਉਣ ਦਾ?
ਲੱਗਦੀ ਲੱਗਦੀ ਹੈ, ਯਾਨੀ ਕਿ ਤੁਸੀਂ 12ਵੇਂ ਮਹੀਨੇ ਦੀ 10 ਤਰੀਕ ਤੱਕ ਲਾ ਸਕਦੇ ਹੋ, 15 ਤਰੀਕ ਤੱਕ ਲਾ ਸਕਦੇ ਹੋ।
ਜੀ। ਹੁਣ ਟਾਈਮ ਹੈਗਾ ਲਾਉਣ ਦਾ ਇਹਨੂੰ ਮਤਲਬ?
ਹਾਂਜੀ ਹਾਂ, ਹੈਗਾ ਟਾਈਮ।
ਲਓ ਜੀ, ਆਹ ਸਾਰਾ ਬਾਈ ਨੇ ਖੇਤ ਆਪਦਾ ਨਾਲ ਗੋਭੀ ਗੂਭੀ ਸਭ ਕੁਝ ਲਾ ਕੇ ਤਿਆਰ ਕੀਤਾ ਹੈ ਜੀ, ਕਰੋ ਚੈੱਕ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਤੇ ਤੁਸੀਂ ਮਤਲਬ ਇਹਨਾਂ ਬਾਈਆਂ ਤੋਂ ਐਡਰੈਸ ਤੁਹਾਨੂੰ ਸ਼ੁਰੂ 'ਚ ਦੱਸਤਾ ਸੀ, ਬਾਕੀ ਡਿਸਕ੍ਰਿਪਸ਼ਨ 'ਚ ਵੀ ਦੱਸ ਦਾਂਗੇ। ਜਿਹਨੇ ਵੀ ਪਨੀਰੀ ਲੈਣੀ ਹੈ ਲੈ ਸਕਦਾ, ਆਪਣੀ ਵੀਡੀਓ ਦੇਖ ਕੇ ਕੋਈ ਆਊਗਾ ਤੇ ਰੇਟ ਜਿਹੜਾ ਵਾ ਵੀ ਬੜਾ ਰਿਆਇਤ ਲਾਉਣਗੇ। ਤੇ ਬਾਈ ਜੀ, ਕੁਝ ਕਹਿਣਾ ਚਾਹੋਗੇ, ਦੱਸੋ ਤੁਸੀਂ।
ਹਾਂਜੀ ਹਾਂ, ਬਸ ਇਹੀ ਕਹਿਣਾ ਚਾਹਾਂਗੇ ਵੀ ਜੁੜੋ ਸਾਡੇ ਨਾਲ।
ਹਾਂਜੀ, ਹਾਂਜੀ।
ਤੁਹਾਨੂੰ ਵਧੀਆ ਲੱਗੂਗਾ।
ਬਿਲਕੁਲ ਜੀ।
ਤੇ ਐਡਰੈਸ ਤੁਹਾਨੂੰ ਦੱਸਤਾ, ਮੋਬਾਈਲ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ, 97805 40390।
ਜੀ। ਲਓ ਜੀ, 97805 40390।
ਹਾਂਜੀ।
ਤੇ ਤੁਸੀਂ ਇੱਥੇ ਕੰਟੈਕਟ ਕਰਕੇ ਪਨੀਰੀਆਂ ਬਾਰੇ ਇਨਫੋਰਮੇਸ਼ਨ ਲੈ ਕੇ ਆ ਸਕਦੇ ਹੋ, ਕਿੰਨੀ ਚਾਹੀਦੀ, ਬੁੱਕ ਕਰਾਉਣੀ ਹੈ ਜੇ ਜਿਵੇਂ ਵੀ, ਹੈ ਨਾ ਜੀ?
ਬਿਲਕੁਲ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਓਕੇ।
ਓਕੇ ਜੀ, ਸਤਿ ਸ੍ਰੀ ਅਕਾਲ।